ਵੋਟਾਂ ਪਿੱਛੇ ਇੱਕ ਦੂਜੇ ਦੀਆਂ ਪੱਗਾਂ ਲਾਹੁਣੀਆਂ, ਇੱਕ ਦੂਜੇ ਦੇ ਸਿਰ ਪਾੜਨੇ ਤੇ ਗਾਲੋ ਗਲੋਚ ਹੋਣਾ, ਡਾਂਗੋ ਡਾਂਗੀ ਹੋਣਾ, ਇਹ ਇੱਕ ਗੱਲ ਦੀ ਨਿਸ਼ਾਨੀ ਆ ਕਿ ਸਾਡੇ ਸਮਾਜ ਦੇ ਵਿੱਚ ਕੁਝ ਕੁ ਲੋਕਾਂ 'ਚ ਇੰਨੀ ਜ਼ਿਆਦਾ ਗਿਰਾਵਟ ਆ ਗਈ ਆ। ਜਿਹੜੇ ਇਹ ਲੋਕ ਕੰਮ ਕਰਦੇ ਨੇ, ਵੋਟਾਂ ਪਿੱਛੇ ਇੱਕ ਦੂਜੇ ਦੀਆਂ ਪੱਗਾਂ ਲਾਹੁੰਦੇ, ਲੜਾਈ ਝਗੜਾ ਕਰਦੇ, ਕਈ ਕੁ ਤਰ੍ਹਾਂ ਦੇ ਪੁੱਠੇ ਸਿੱਧੇ ਕੰਮ ਕਰਦੇ, ਇਹ ਗੱਲ ਯਾਦ ਰੱਖਣ ਕਿ ਉਹਨਾਂ ਦੇ ਘਰਾਂ ਦੇ ਚੁੱਲ੍ਹਿਆਂ 'ਚ ਇੱਕ ਦਿਨ ਘਾਹ ਜ਼ਰੂਰ ਉੱਗ ਜਾਂਦਾ, ਕਿਉਂਕਿ ਬਹੁਤ ਸਾਰੇ ਲੋਕ ਇਹੋ ਜਿਹੀਆਂ ਹਰਕਤਾਂ ਪਹਿਲਾਂ ਵੀ ਕਰਦੇ ਰਹੇ ਨੇ, ਕਿਉਂਕਿ ਜਿਨ੍ਹਾਂ ਨੇ ਅੱਜ ਕੀਤੀਆਂ, ਉਹਨਾਂ ਨੇ ਪਹਿਲੀ ਵਾਰੀ ਕੀਤੀਆਂ ਹੋਣੀਆਂ। ਜਿਨ੍ਹਾਂ ਨੇ ਪਹਿਲਾਂ ਕੀਤੀਆਂ, ਉਹ ਜਾਣਦੇ ਨੇ ਕਿ ਜਿਹੜਿਆਂ ਲੋਕਾਂ ਨੇ ਕੁਝ ਕੁ ਸਿਆਸੀ ਲੋਕਾਂ ਦੇ ਪਿੱਛੇ ਲੱਗ ਕੇ, ਹਵਾ ਵਿੱਚ ਆ ਕੇ ਜਾਂ ਪੰਪ ਵਿੱਚ ਆ ਕੇ ਕਿਸੇ ਦੀਆਂ ਪੱਗਾਂ ਲਾਹੀਆਂ, ਕਿਸੇ ਨਾਲ ਗਾਲੀ ਗਲੋਚ ਕੀਤਾ, ਡਾਂਗ ਸੋਟਾ ਚਲਾਇਆ, ਕਿਸੇ ਵੀ ਤਾਕਤ ਦੇ ਨਸ਼ੇ ਦੇ ਵਿੱਚ, ਉਹ ਜਾਣਦੇ ਨੇ ਕਿ ਕੁਝ ਕੁ ਸਮੇਂ ਬਾਅਦ, ਕੁਝ ਕੁ ਸਾਲਾਂ ਦੇ ਬਾਅਦ ਫਿਰ ਕੀ ਹੁੰਦਾ ਕਿ ਉਹ ਜਿਹੜੇ ਲੋਕਾਂ ਨੇ ਇਹ ਕੰਮ ਕੀਤੇ ਹੁੰਦੇ, ਉਹਨਾਂ ਨਾਲ ਜਿਹੜੀ ਹੁੰਦੀ ਆ, ਉਸ ਸਮੇਂ ਦੀਆਂ ਸਰਕਾਰਾਂ, ਉਸ ਸਮੇਂ ਦੇ ਲੀਡਰ, ਉਸ ਸਮੇਂ ਦੇ ਲੋਕ ਕਰਦੇ ਨੇ, ਫਿਰ ਤਾਂ ਉਹ ਬਹੁਤ ਹੀ ਦੁਖਦਾਇਕ ਹੁੰਦਾ। ਕਾਰਨ ਕੀ ਹੁੰਦਾ ਕਿ ਫਿਰ ਘਰ ਉੱਜੜ ਜਾਂਦੇ ਨੇ, ਪਰਚੇ ਰਜਿਸਟਰਡ ਹੋ ਜਾਂਦੇ ਨੇ, 5-5, 10-10, 15-15, ਇੱਥੋਂ ਤੱਕ ਕਤਲ ਹੋ ਜਾਂਦੇ ਨੇ, 326, 325 ਤੇ ਆਮ ਜਿਹੀਆਂ ਗੱਲਾਂ ਹੋ ਜਾਂਦੀਆਂ। ਫਿਰ ਕੋਈ ਉਹਨਾਂ ਦੀਆਂ ਜ਼ਮਾਨਤਾਂ ਤੇ ਨਹੀਂ ਜਾਂਦਾ, ਸਾਰੀ ਉਮਰ ਜਿਹੜੀ ਆ ਥਾਣਿਆਂ, ਕਚਹਿਰੀਆਂ, ਜੇਲ੍ਹਾਂ 'ਚ ਰੁਲ ਕੇ ਰਹਿ ਜਾਂਦੀ। ਫਿਰ ਜਾ ਕੇ 20-25 ਸਾਲਾਂ ਬਾਅਦ ਕਹਿਣਗੇ, "ਯਾਰ, ਐਵੇਂ ਬੇਵਕੂਫੀ ਕਰ ਲਈ ਉਦੋਂ ਆਪਾਂ ਕਿਸੇ ਦੇ ਮਗਰ ਲੱਗ ਕੇ।" ਜਿਹਦੇ ਮਗਰ ਲੱਗ ਕੇ ਕੀਤੀ, ਉਹਨੇ ਪਤਾ ਨਹੀਂ ਕਿੰਨੀਆਂ ਕੁ ਪਾਰਟੀਆਂ ਬਦਲ ਲਈਆਂ ਹੁੰਦੀਆਂ ਨੇ, ਕਿੰਨਾ ਕੁਛ ਬਦਲ ਲਿਆ ਹੁੰਦਾ, ਉਹ ਨਜ਼ਾਰੇ ਲੈ ਰਹੇ ਹੁੰਦੇ ਨੇ ਤੇ ਆਮ ਲੋਕ ਜਿਹੜੇ ਨੇ ਉਹ ਬਹੁਤ ਹੀ ਮਾੜੀ ਗੱਲ। ਦੂਸਰਾ, ਸਿੱਖ ਸਮਾਜ ਦੇ ਵਿੱਚ ਦਸਤਾਰ ਦੀ, ਪੱਗ ਦੀ ਬਹੁਤ ਵੱਡੀ ਮਹੱਤਤਾ ਆ। ਚੰਗੇ ਸਿੱਖ ਤਾਂ ਦੁਸ਼ਮਣ ਦੀ ਪੱਗ ਨੂੰ ਵੀ ਨਹੀਂ ਹੱਥ ਪਾਉਂਦੇ, ਉਹਦੀ ਪੱਗ ਵੀ ਨਹੀਂ ਲਾਹੁੰਦੇ। ਪਰ ਅੱਜ ਕੀ ਵੇਖਿਆ ਗਿਆ ਕਿ ਕੁਝ ਕੁ ਵਿਧਾਇਕ ਇਹ ਕਹਿੰਦੇ ਵੀ ਪੱਗ ਜਿਹੜੀ ਉਹ 'ਚ ਕਿਹੜੇ ਕਿੱਲ ਠੋਕੇ ਹੁੰਦੇ ਨੇ, ਪੱਗਾਂ ਤੇ ਲੱਥਦੀਆਂ ਰਹਿੰਦੀਆਂ ਤੇ ਬੱਝਦੀਆਂ ਰਹਿੰਦੀਆਂ ਨੇ। ਕਿੰਨੀ ਬੇਸ਼ਰਮੀ ਵਾਲੀ ਗੱਲ ਆ ਇਹ, ਜਿਹੜੀ ਕਿ ਇੱਕ ਦੁੱਖ ਦੇਣ ਵਾਲੀ ਗੱਲ ਆ ਸਾਡੇ ਸਮਾਜ ਦੇ ਵਿੱਚ ਕਿ ਸਾਡੇ ਲੋਕਾਂ ਦਾ ਕਿਰਦਾਰ ਕਿੰਨਾ ਨੀਵਾਂ ਹੋ ਗਿਆ। ਅਸੀਂ ਕਿੰਨੇ ਛੋਟੇ ਲੈਵਲ ਦੇ ਲੋਕਾਂ ਨੂੰ ਜਿਹੜੀ ਆ ਰਾਜਨੀਤਿਕ ਸੱਤਾ ਜਿਹੜੀ ਆ ਹਰ ਵਾਰੀ 5 ਸਾਲਾਂ ਬਾਅਦ ਦੇ ਦਿੰਦੇ ਆ। ਬੇਸ਼ੱਕ ਬਹੁਤ ਸਾਰੇ ਲੋਕ ਚੰਗੇ ਵੀ ਹੁੰਦੇ ਨੇ ਰਾਜਨੀਤਿਕ ਸੱਤਾ ਦੇ ਵਿੱਚ, ਲੇਕਿਨ ਕੁਝ ਲੋਕ ਬੜੇ ਨਿਕੰਮੇ ਸਾਬਤ ਹੁੰਦੇ ਨੇ ਜਿਹੜੇ ਇੰਜ ਦੀ ਹਰਕਤਾਂ ਕਰਾਉਂਦੇ ਨੇ। ਇੱਥੇ ਗੱਲ ਇੱਕ ਹੋਰ ਵੀ ਹਰ ਇੱਕ ਭੈਣ ਭਰਾ ਨੂੰ ਸੋਚਣੀ ਚਾਹੀਦੀ ਆ ਕਿ ਜਦੋਂ ਚੋਣਾਂ ਹੁੰਦੀਆਂ ਨੇ, ਵੋਟਾਂ ਹੁੰਦੀਆਂ ਨੇ, ਕਦੀ ਵੀ ਕਿਸੇ ਐਮਐਲਏ, ਐਮਪੀ ਜਾਂ ਸਾਬਕਾ ਜਾਂ ਮੌਜੂਦਾ ਜਾਂ ਹਲਕਾ ਇੰਚਾਰਜ ਤੇ ਕਦੀ ਪਰਚਾ ਰਜਿਸਟਰਡ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਆ ਕਿ ਇਹ ਕੰਮ ਖਰਾਬ ਹੋ ਸਕਦਾ। ਉਹ ਹਮੇਸ਼ਾ ਪਿੱਛੇ ਰਹਿਣਗੇ, ਗੱਡੀ 'ਚ ਬੈਠੇ ਰਹਿਣਗੇ, ਦੂਰ ਰਹਿਣਗੇ, ਯਾਨੀ ਕਿ ਉਹ ਸਮੇਂ ਦੇ ਮੁਤਾਬਕ ਸਾਹਮਣੇ ਨਹੀਂ ਆਉਣਗੇ। ਤੇ ਕੁਝ ਕੁ ਲੋਕ ਜਿਹੜੇ ਨੇ ਬੜੇ ਤਿੜ ਜਾਂਦੇ ਨੇ, ਪੰਪ 'ਚ ਆ ਜਾਂਦੇ ਨੇ, ਉਹ ਫਿਰ ਹਵਾ 'ਚ ਆ ਕੇ ਤੇ ਬਹੁਤ ਜ਼ਿਆਦਾ ਆਪਣੇ ਹੀ ਭੈਣ ਭਰਾਵਾਂ ਦਾ। ਵੇਖੋ, ਆਪਾਂ ਜਿਹੜੀ ਚੋਣਾਂ ਲੜਨੀਆਂ ਨੇ, ਲੜਨੀਆਂ ਤੇ ਆਪਾਂ ਆਪਣੇ ਇਲਾਕੇ 'ਚ ਹੀ ਆ ਨਾ, ਪਿੰਡ 'ਚ ਆ ਜਾਂ ਲਾਗਲੇ ਪਿੰਡਾਂ, ਜਿਵੇਂ ਬਲਾਕ ਸੰਮਤੀ ਹੋ ਗਈ, ਤਿੰਨ ਚਾਰ ਪਿੰਡਾਂ ਦੀ ਹੁੰਦੀ, ਦੋ ਪਿੰਡਾਂ ਦੀ ਹੁੰਦੀ ਆ, ਜ਼ਿਲ੍ਹਾ ਪ੍ਰੀਸ਼ਦ ਹੁੰਦੀ, ਜਾਂ ਇਹ ਤੇ ਹੈ ਤਾਂ ਸਾਡਾ ਆਪਣਾ ਹੀ ਭਾਈਚਾਰਾ। ਅਸੀਂ ਆਪਣੇ ਹੀ ਭਾਈਚਾਰੇ ਦੀਆਂ ਪੱਗਾਂ ਲਾਹੁਣ ਲੱਗ ਪਏ, ਆਪਣੇ ਹੀ ਭਾਈਚਾਰੇ ਨੂੰ ਕਿੰਨੀਆਂ ਮਾੜੀਆਂ ਗਾਲਾਂ ਕੱਢਣ ਲੱਗ ਪਏ।
ਆਪਣੇ ਹੀ ਭਾਈਚਾਰੇ ਤੇ ਪਰਚੇ ਰਜਿਸਟਰਡ ਕਰਨ ਲੱਗ ਪਏ। ਇਹਦੋਂ ਬੇਸ਼ਰਮੀ ਦੀ ਕਿਹੜੀ ਹੱਦ ਹੋ ਸਕਦੀ? ਫਿਰ ਸਾਡੇ ਪੜ੍ਹਨ ਲਿਖਣ ਦਾ, ਸਾਡੀ ਜ਼ਿੰਦਗੀ 'ਚ ਚੰਗੇ ਇਨਸਾਨ ਬਣਨ ਦਾ ਕੀ ਫਾਇਦਾ ਜੇ ਅਸੀਂ ਏਡੀਆਂ ਹੀ ਬੁਰੀਆਂ ਆਦਤਾਂ ਗ੍ਰਹਿਣ ਕਰਾਂਗੇ? ਜੋ ਅਸੀਂ ਕਰਾਂਗੇ, ਉਹ ਸਾਡੀ ਅਗਲੀ ਪੀੜ੍ਹੀ ਕਰੂਗੀ। ਜਿਵੇਂ ਸਾਡੇ ਪਿੱਛੇ ਕੁਝ ਕੁ ਲੋਕ ਕਰਦੇ ਰਹੇ ਹੋਣਗੇ ਇੱਕ ਦੂਜੇ ਦੀਆਂ, ਮੈਂ ਨਹੀਂ ਕਹਿੰਦਾ ਕਿ ਹੁਣ ਸ਼ੁਰੂ ਹੋਇਆ, ਇਹ ਪਿਛਲੇ ਸਮੇਂ ਤੋਂ ਹੀ ਸ਼ੁਰੂ ਹੋਇਆ। ਜਿਹੜੇ ਪਹਿਲਾਂ ਪੱਗਾਂ ਲੁਹਾਉਂਦੇ ਆਏ, ਲਾਹੁੰਦੇ ਆਏ, ਉਹਨਾਂ ਨਾਲ ਫਿਰ ਇਹੋ ਕੁਝ ਹੀ ਸਾਰਾ ਸਮਾਂ ਚੱਲਦਾ, ਘਰਾਂ ਦੇ ਘਰ ਬਰਬਾਦ ਹੁੰਦੇ। ਮੇਰੇ ਪੰਜਾਬੀਓ ਭੈਣ ਭਰਾਓ, ਵੋਟਾਂ ਪਿੱਛੇ ਨਾ ਲੜਿਆ ਕਰੋ, ਚੋਣਾਂ ਪਿੱਛੇ ਨਾ ਲੜਿਆ ਕਰੋ। ਚੋਣਾਂ ਰਾਜਨੀਤਿਕ ਸੱਤਾ ਦਾ ਪ੍ਰਤੀਕ ਆ। ਜਿਹੜੇ ਲੋਕ ਸੱਤਾ ਹਾਸਲ ਕਰ ਲੈਂਦੇ ਨੇ, ਉਹਨਾਂ ਨਾਲ ਕਿਸੇ ਦਾ ਕੋਈ ਰਿਸ਼ਤਾ ਨਹੀਂ ਰਹਿ ਜਾਂਦਾ। ਉਹ ਚੁੱਪ ਕਰ ਜਾਂਦੇ ਨੇ, ਮੁੜ ਕੇ ਫੋਨ ਤੱਕ ਨਹੀਂ ਚੁੱਕਦੇ। ਉਹ ਬਹੁਤ ਭੈਣ ਭਰਾ ਜਾਣਦੇ ਨੇ ਜਿਨ੍ਹਾਂ ਨੇ ਇਹ ਸੰਤਾਪ ਹੰਢਾਏ ਨੇ, ਜਿਨ੍ਹਾਂ ਨੇ ਕਿਸੇ ਦੇ ਪਿੱਛੇ ਆ ਕੇ ਇੰਜ ਦੇ ਕੰਮ ਪਹਿਲਾਂ ਕੀਤੇ ਨੇ, ਤੇ ਜਦੋਂ ਉਹਨਾਂ ਨੂੰ ਲੋੜ ਪੈਂਦੀ, ਫਿਰ ਕੋਈ ਮੌਜੂਦਾ ਵਿਧਾਇਕ ਹੋਵੇ, ਹਲਕਾ ਇੰਚਾਰਜ ਹੋਵੇ, ਮੰਤਰੀ ਹੋਵੇ, ਕੋਈ ਵੀ ਹੋਵੇ ਜਾਂ ਸਾਬਕਾ ਹੋਵੇ, ਉਹ ਫਿਰ ਭਾਈ ਫੋਨ ਨਹੀਂ ਚੁੱਕਦਾ, ਫਿਰ ਤਰਲੇ ਕਢਾਉਂਦਾ, ਫਿਰ ਲੀਕਾਂ ਕਢਾਉਂਦਾ, ਘਰ ਵੀ ਉੱਜੜ ਜਾਂਦਾ ਤੇ ਹੱਥ ਵੀ ਜੋੜਨੇ ਪੈਂਦੇ, ਲਕੀਰਾਂ ਵੀ ਕੱਢਣੀਆਂ ਪੈਂਦੀਆਂ। ਫਾਇਦਾ ਕੀ ਆ? ਮੈਂ ਆਸ ਕਰਦਾ ਸਾਡੀ ਨਵੀਂ ਪੀੜ੍ਹੀ ਇਸ ਗੱਲ ਤੋਂ ਸੇਧ ਲਵੇ। ਵੇਖੋ, ਬਲਾਕ ਸੰਮਤੀ ਚੋਣਾਂ ਨਾਲ ਕੀ ਇੱਥੇ ਬਣਦਾ, ਜ਼ਿਲ੍ਹਾ ਪ੍ਰੀਸ਼ਦ ਨਾਲ ਕੀ ਬਣਦਾ, ਕੋਈ ਪਾਵਰਾਂ ਹੈਗੀਆਂ? ਵਿਰੋਧੀ ਸੱਤਾ 'ਚ MLA ਤੱਕ ਲੋਕ ਬਣੇ ਬੈਠੇ ਨੇ, ਕਿੰਨਾ ਕੁ ਉਹਨਾਂ ਦੇ ਕੰਮ ਹੁੰਦੇ ਨੇ? ਇਸ ਕਰਕੇ ਇਹ ਇੱਕ ਸੈਮੀਫਾਈਨਲ ਹੁੰਦਾ ਆ ਜਿਹੜਾ ਸਰਕਾਰਾਂ ਦੀਆਂ ਪਾਰਟੀਆਂ ਖੇਡਦੀਆਂ ਨੇ, ਸਿਆਸੀ ਪਾਰਟੀਆਂ ਦੇ ਕੁਝ ਲੋਕ ਖੇਡਦੇ ਨੇ ਕਿ ਵੇਖਿਆ ਜਾਵੇ ਕਿ ਮਾਹੌਲ ਕਿੱਦਾਂ ਦਾ, ਕਿਵੇਂ ਦੇ ਥੱਲੇ ਅਸੀਂ ਗਰਾਊਂਡ ਤਿਆਰ ਕਰ ਲਈ, ਕਿੱਦਾਂ ਦੀ ਫਸਲ ਬੀਜੀ ਗਈ ਹੈ, ਕਿੱਦਾਂ ਦੀ ਵੱਢਣੀ ਆ। ਮੈਂ ਸਮਝਦਾ ਕਿ ਸਾਨੂੰ ਵੀ ਸਿਆਣੇ ਬਣਨਾ ਚਾਹੀਦਾ। ਸਿਆਸੀ ਲੀਡਰ ਕਦੀ ਨਹੀਂ ਲੜਦੇ। ਪਾਰਲੀਮੈਂਟ 'ਚ ਵੇਖ ਲਓ, ਚਾਹੇ ਪੰਜਾਬ ਵਿਧਾਨ ਸਭਾ 'ਚ ਵੇਖ ਲਓ, ਜਾਂ ਕਿਸੇ ਲੀਡਰ ਦੇ ਮੁੰਡੇ ਕੁੜੀ ਦਾ ਵਿਆਹ ਵੇਖ ਲਓ, ਸਾਬਕਾ ਮੁੱਖ ਮੰਤਰੀ ਦੇ ਮੁੰਡੇ ਦਾ, ਉਪ ਮੁੱਖ ਮੰਤਰੀ ਦੇ ਮੁੰਡੇ ਕੁੜੀ ਦਾ ਵਿਆਹ ਵੇਖ ਲਓ, ਉੱਥੇ ਸਾਰੇ ਹੀ ਬੈਠੇ ਹੁੰਦੇ, ਸਾਰੀਆਂ ਪਾਰਟੀਆਂ ਦੇ ਲੀਡਰ ਬੈਠੇ ਹੁੰਦੇ, ਹੱਥ ਤੇ ਹੱਥ ਮਾਰ ਕੇ ਦੰਦ ਕੱਢ ਰਹੇ ਹੁੰਦੇ, ਹੱਸ ਰਹੇ ਹੁੰਦੇ ਨੇ ਕਿ ਲੋਕ ਤੇ ਸ਼ਦਾਈ ਆ ਤੇ ਆਪਾਂ ਫਿਰ ਨਜ਼ਾਰੇ ਲੈ ਰਹੇ ਨੇ। ਸਾਨੂੰ ਇਹ ਗੱਲਾਂ ਸਮਝਣੀਆਂ ਚਾਹੀਦੀਆਂ, ਸਾਨੂੰ ਪੰਪ 'ਚ ਨਹੀਂ ਆਉਣਾ ਚਾਹੀਦਾ। ਜਿਨ੍ਹਾਂ ਨੇ ਇੱਕ ਦੂਜੇ ਦੀਆਂ ਪੱਗਾਂ ਲਾਹੀਆਂ ਨੇ ਜਾਂ ਇੱਕ ਦੂਜੇ ਨਾਲ ਸੋਟਾ ਡਾਂਗ ਸੋਟਾ ਚੱਲਿਆ, ਕਿਰਪਾ ਕਰਕੇ ਇੱਕ ਦੂਜੇ ਨਾਲ ਆਪਣੀ ਗਲਤੀ ਮੰਨ ਕੇ ਉਹਨੂੰ ਕਿਹਾ, ਵੀਰ ਭੁਲੇਖੇ ਨਾਲ ਹੋ ਗਿਆ, ਇਹਨੂੰ ਦੁਸ਼ਮਣੀ ਨੂੰ ਇੱਥੇ ਛੱਡ ਦਈਏ, ਇਹਨੂੰ ਦੁਸ਼ਮਣੀ ਨੂੰ ਗਾਂਹ ਨਾ ਖੜੀਏ। ਆਓ ਆਪਾਂ ਆਪਣੀਆਂ ਦੁਸ਼ਮਣੀਆਂ ਮੁਕਾਈਏ ਤੇ ਸੋਹਣੇ ਦੇਸ਼ ਪੰਜਾਬ ਨੂੰ ਖੁਸ਼ਹਾਲ ਬਣਾਉਣ ਲਈ, ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਸਾਰਿਆਂ ਨੂੰ ਇੱਕ ਮਾਲਾ 'ਚ ਪਰੋ ਲਿਆ, ਇਹਨਾਂ ਸਾਨੂੰ ਵੀ ਸਾਰਿਆਂ ਨੂੰ ਆਪਣੇ ਆਪ ਹੀ ਮਾਲਾ 'ਚ ਪਰੋਣ ਲੱਗ ਪੈਣਾ ਚਾਹੀਦਾ ਕਿ ਅਸੀਂ ਬੁਰੀਆਂ ਆਦਤਾਂ ਛੱਡ ਦਾਂਗੇ ਤੇ ਸਿਆਸੀ ਲੋਕ ਆਪੇ ਨਹੀਂ ਸਾਡੀ ਦੁਰਵਰਤੋਂ ਕਰਨਗੇ। ਜੇ ਅਸੀਂ ਬੁੜਕ ਭੁੜਕ ਕੇ ਜਾਵਾਂਗੇ, ਸਾਡੇ ਬੱਚਿਆਂ ਦੀ ਜ਼ਿੰਦਗੀ ਤਬਾਹ ਹੋਣੀ ਹੀ ਹੋਣੀ ਆ। ਮੈਂ ਆਸ ਕਰਦਾ ਮੇਰੇ ਸੱਜਣ ਜ਼ਰੂਰ ਇਸ ਵਿਸ਼ੇ ਬਾਰੇ ਸੋਚਣਗੇ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।